ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਧਰ ਹੋ ਰਹੀ ਹੈ ਬਾਹਰ, ਸਵੇਰ ਦਾ ਟਾਈਮ ਹੈ ਤੇ ਬਾਹਰ ਮੈਂ ਸਫਾਈ ਨਹੀਂ ਕਰਾਂਗੀ ਕਿ ਅੰਦਰ ਆਪਾਂ ਸਫਾਈ ਕਰਕੇ ਫ੍ਰੀ ਹੋ ਗਏ ਸੀ। ਮੈਂ ਕਿਹਾ ਚਲੋ ਬਾਹਰ ਦੀ, ਸਵੇਰ ਦੀ ਨਾ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ, ਨਹੀਂ ਕਿ ਬਾਰਿਸ਼ ਵਿੱਚ ਹੀ ਦੁੱਧ ਲੈਣ ਜਾਣਾ ਪਿਆ, ਮੈਂ ਪੂਰੀ ਭਿੱਜ ਕੇ ਆਈ। ਇੱਧਰ ਅਨੰਤਰੀ ਨਾਈ ਧੋਈ ਕਰਾਤੀ, ਇਹ ਵੀ ਘੁੰਮ ਫਿਰ ਰਿਹਾ ਤੇ ਮੈਂ ਕਿਹਾ ਨਹਾ ਲਾ, ਪਰ ਨਿਆਣੇ ਕਿੱਥੇ ਟਿਕਦੇ ਸਾਰਾ ਦਿਨ ਮੀਂਹ ਦੇ ਵਿੱਚ। ਕਹਿੰਦੇ ਫਿਰ ਮੈਂ ਗਿੱਲਾ ਹੋਣਾ। ਮੈਂ ਕਿਹਾ ਹੁਣ ਤਾਂ ਜੇ ਗਿੱਲਾ ਹੋ ਕੇ ਹਟਿਆ, ਫਿਰ ਦੁਬਾਰੇ ਤੋਂ ਗਿੱਲਾ ਹੋਣਾ ਤੂੰ। ਇੱਧਰ ਨਾਈ ਧੋਈ ਕਰਕੇ ਤੇ ਬਸ ਆਪਾਂ ਹੁਣ ਲੱਗੇ ਸੀ ਅੰਦਰ ਰੋਟੀ ਪਾਣੀ ਦਾ ਕਰਨ, ਦੇਖਦੇ ਪਏ ਕੀ ਬਣਾਈਏ, ਸੋਚਦੀ ਪਈ ਸੀ। ਫਿਰ ਮੈਂ ਕਿਹਾ ਅੱਜ ਬਾਰਿਸ਼ ਹੋਈ ਹੈ ਤੇ ਆਪਾਂ ਚਲੋ ਜੀ ਮੰਮਾ ਕੁਛ ਬਣਾਈਏ ਅਲੱਗ ਖਾਣ ਨੂੰ, ਸਾਉਣ ਸੁੱਕਾ ਲੰਘ ਚੱਲਿਆ, ਹੁਣ ਮੀਂਹ ਪੈ ਗਿਆ। ਕਿ ਇੱਧਰ ਹੈਗੀ ਹੈ ਸ਼ਨੀਵਾਰ ਦੀ ਵੀਡੀਓ ਕਿ ਮੀਂਹ ਬਹੁਤ ਪਿਆ ਸੀ ਤਾਂ ਆਪਾਂ ਬਣਾ ਲਏ ਸੀ ਖੀਰ ਪੂੜੇ, ਮਾਲ ਪੂੜੇ। ਇਹ ਆਪਾਂ ਲਿਆ ਇੱਕ ਕੌਲੀ ਆਟਾ, ਮੰਮਾ ਬਣਾਉਂਦੇ ਪਏ ਤੇ ਮੈਂ ਨਾਲ ਲੱਗੀ ਹੋਈ ਸੀ ਵੀਡੀਓ ਬਣਾਉਣ ਤੇ ਮੰਮਾ ਕਹਿੰਦੇ ਮੈਂ ਬਣਾਉਣੀ। ਚਲੋ ਇੱਕ ਕੌਲੀ ਆਪਾਂ ਖੀਰ ਆਪਾਂ ਰਾਤੀ ਬਣਾ ਕੇ ਰੱਖ ਲਈ ਸੀ ਤੇ ਇੱਕ ਕੌਲੀ ਆਟਾ ਲਿਆ ਸੀ ਤੇ ਇੱਕ ਇਹ 'ਚ ਅਸੀਂ ਅੱਧੀ ਕੌਲੀ ਸੂਜੀ ਪਾਵਾਂਗੇ। ਕਿ ਜਿੱਦਾਂ ਆਟਾ ਲੈਣਾ ਇੱਕ ਕੌਲੀ ਤੇ ਇੱਕ ਅੱਧੀ ਕੌਲੀ ਸੂਜੀ ਦੀ ਪਾਉਣੀ ਹੁੰਦੀ ਹੈ ਬਿਲਕੁਲ। ਇਹ ਅੱਧੀ ਕੌਲੀ ਅਸੀਂ ਸੂਜੀ ਵਿੱਚ ਇਹਦੇ ਐਡ ਕਰ ਦਿੱਤੀ। ਦੁੱਧ ਆਪਾਂ, ਖੰਡ ਵੀ ਆਪਾਂ ਇੱਕ ਕੌਲੀ ਹੀ ਦੇ ਕਰੀਬ ਥੋੜ੍ਹੀ ਪਾਉਣੀ ਹੈ, ਘੱਟ ਹੀ, ਤੇ ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਪਾ ਸਕਦੇ ਹੋ। ਤੇ ਇੱਧਰ ਅਸੀਂ ਬਣਾ ਰਹੇ ਹਾਂ ਮਾਲ ਪੂਏ, ਬਹੁਤ ਸਵਾਦ ਬਣੇ। ਪਿਛਲੀ ਵਾਰੀ ਮੈਂ ਆਪਣੇ ਗਈ ਸੀ ਪੇਕੇ ਪਿਛਲੇ ਮਹੀਨੇ ਤੋਂ, ਉਦੋਂ ਇੱਥੇ ਖਾ ਕੇ ਆਈ ਸੀ ਤੇ ਉੱਥੇ ਵੀ ਆਪਾਂ ਖਾਧੇ ਮਾਲ ਪੂੜੇ, ਉਹ ਵੀ ਥੋੜ੍ਹੀ ਕੁ ਵੀਡੀਓ ਵਿੱਚ ਐਡ ਕਰਾਂਗੀ। ਪਿੰਡਾਂ ਦੇ ਪੂੜੇ ਤੇ ਸ਼ਹਿਰਾਂ ਦੇ ਪੂੜੇ ਦੇ ਫਰਕ ਫਰਕ ਕੀ ਤੁਸੀਂ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ। ਉਹ ਮੈਂ ਲਾਸਟ 'ਤੇ ਵੀਡੀਓ ਐਡ ਕਰਾਂਗੀ ਵਿੱਚ ਜੇ ਲਾਸਟ ਕਰਕੇ, ਹੁਣ ਮੇਰੇ ਤੋਂ ਵਿੱਚ ਐਡ ਨਹੀਂ ਹੋਈ, ਮੈਂ ਐਡਿਟ ਕਰਕੇ ਫਿਰ ਦੁਬਾਰੇ ਤੋਂ ਕਰਾਂਗੀ। ਇਹ ਸਾਡੇ ਬਣਦੇ ਪਏ ਆ ਮਾਲ ਪੂੜੇ, ਸ਼ਹਿਰੀਆਂ ਦੇ ਮਾਲ ਪੂੜੇ ਤੇ ਪਿੰਡਾਂ ਦੇ ਮਾਲ ਪੂੜੇ ਵੇਖਿਓ ਬਾਅਦ 'ਚ। ਇਹ ਮੰਮਾ ਬਣਾ ਰਹੇ ਤਿੰਨ ਤਿੰਨ, ਕਿ ਸਾਡੇ ਸਪੇਸ ਆ ਘੱਟ ਸੀ। ਮੈਂ ਮੰਮਾ ਨੂੰ ਕਹਿਣ ਡਈ ਦੋ ਦੋ ਪਾਓ, ਮੰਮਾ ਕਹਿੰਦੇ ਨਹੀਂ ਤਿੰਨ ਤਿੰਨ ਬੜੇ ਵਧੀਆ ਬਣ ਜਾਣੇ, ਬਹੁਤ ਵਧੀਆ ਬਣੇ। ਇਹ ਖੀਰ ਸਾਡੀ ਰਾਤ ਦੀ ਬਣੀ, ਬਹੁਤ ਠੰਡੀ ਠੰਡੀ ਸਵਾਦ ਸੀ। ਇੱਧਰ ਸਾਡੇ ਮਾਲ ਪੂੜੇ ਬਣਦੇ ਪਏ ਆ, ਬਹੁਤ ਸੌਖੇ ਬਣਾਉਣੇ ਆ। ਕਿ ਚਲੋ ਸਾਉਣ ਵੀ ਸੁੱਕਾ ਲੰਘ ਚੱਲਿਆ ਸੀ, ਕੁਛ ਬਣਾਇਆ ਨਹੀਂ ਸੀ। ਚਲੋ ਮੰਮਾ ਕਹਿੰਦੇ ਆਪਾਂ ਮਾਲ ਪੂੜੇ ਬਣਾ ਲੈਣੇ, ਬੱਚੇ ਵੀ ਆਏ ਖਾ ਲੈਣਗੇ, ਦੀਦੀ ਹੁਣੀ ਸਾਰੇ ਜਾਣੇ। ਅਤੇ ਅਸੀਂ ਬਣਾਏ ਮਾਲ ਪੂੜੇ, ਨਾਲ ਨਾਲ ਖਾਧੇ ਗਏ। ਕਈਆਂ ਨੂੰ ਭੁੱਖ ਨਹੀਂ ਸੀ, ਉਹਨਾਂ ਕਹਿੰਦੇ ਠਹਿਰ ਕੇ ਖਾਣੇ। ਮੀਂਹ ਦੇ ਮੀਂਹ ਆਉਂਦਾ ਪਿਆ ਸੀ, ਮੀਂਹ ਦਾ ਵੀ ਨਾਲ ਨਾਲ ਇੰਜੋਏ ਕੀਤਾ, ਨਾਲ ਨਾਲ ਮਾਲ ਪੂਏ ਬਣਦੇ ਪਏ। ਇਹਨੂੰ ਕਿ ਇੱਕ ਸਾਈਡ 'ਤੇ ਹੀ ਆਪਾਂ ਇੱਕ ਥੋੜ੍ਹਾ ਜਿਹਾ ਇੱਕ ਜਗ੍ਹਾ 'ਤੇ ਪਾਉਣਾ ਹੁੰਦਾ, ਆਪੇ ਫੈਲ ਜਾਂਦਾ ਹੌਲੀ ਹੌਲੀ। ਘਿਓ ਤੁਸੀਂ ਆਪਣੀ ਮਰਜ਼ੀ ਨਾਲ ਦੇਸੀ ਘਿਓ ਪਾ ਸਕਦੇ, ਅਸੀਂ ਦੇਸੀ ਘਿਓ 'ਚ ਬਣਾਏ, ਤੁਸੀਂ ਦੂਜੇ ਤੇਲ 'ਚ ਵੀ ਬਣਾ ਸਕਦੇ, ਜਿਹੜਾ ਮਤਲਬ ਸਮੈਲ ਵਾਲਾ ਓਇਲ ਨਾ ਹੋਵੇ। ਮੰਮਾ ਨੂੰ ਮੈਂ ਤਿੰਨ ਦੋ ਕਹਿਣ ਦੀ ਜਗ੍ਹਾ ਮੰਮਾ ਨੇ ਹੁਣ ਚਾਰ ਹੀ ਕਰਤੇ, ਮੰਮਾ ਕਹਿੰਦੇ ਕੰਮ ਕੌਣ। ਇੱਧਰ ਅਸੀਂ ਲਵਾ ਲਈ ਸੀ ਮਹਿੰਦੀ ਵਾਲਾ ਬੁਲਾਇਆ ਘਰੇ, ਕਿ ਵੰਗਾ ਆਪਾਂ ਲਾਈਕ ਨਹੀਂ ਕਰਦੇ, ਮੈਂ ਵੰਗਾ ਬਹੁਤ ਘੱਟ ਪਾਉਂਦੀ ਹਾਂ। ਅਤੇ ਇੱਧਰ ਸਾਡੀ ਅਸੀਂ ਮਹਿੰਦੀ ਲਵਾ ਲਈ, ਮੈਂ, ਦੀਦੀ, ਇਹ ਅਨੰਤ ਦੀ ਭੂਈ ਤੇ ਉਹਦੀ ਬੇਟੀਆਂ ਅਤੇ ਮੰਮਾ, ਆਪਾਂ ਸਾਰੇ। ਆਹ ਹੱਥ ਮੇਰਾ ਇੱਕ ਲਾ ਕੇ ਅਨੰਤ ਨੇ ਰੱਖ ਲਿਆ ਸੀ, ਦੋਨਾਂ ਨੇ ਦੋਨਾਂ ਦੇ ਹੱਥ ਲਵਾਈ, ਮੈਂ ਇੱਕ 'ਤੇ ਲਵਾਈ ਸੀ।
ਤਿੰਨਾਂ ਨੇ। ਅਤੇ ਫਿਰ ਇੱਧਰ ਸਾਡੀ ਮਹਿੰਦੀ ਵੇਖਦੇ ਪਏ ਸੀ ਕਿ ਚਲੋ ਇੱਕ ਇਹ ਵੀ ਯਾਦਗਾਰ ਹੈ ਕਿ ਤੀਆਂ ਦੇ ਦਿਨਾਂ 'ਚ ਆਪਾਂ ਮਹਿੰਦੀ ਲਾ ਲਈ। ਤੀਆਂ ਤਾਂ ਇਸ ਵਾਰੀ ਮਨਾਈਆਂ ਨਹੀਂ, ਪਿਛਲੀ ਵਾਰੀ ਮਨਾਈਆਂ, ਦੋ ਸਾਲ ਮਨਾਉਂਦੇ ਰਹੇ, ਇਸ ਵਾਰੀ ਜੀਅ ਨਹੀਂ ਕੀਤਾ, ਗਰਮੀ ਬਹੁਤ ਸੀ। ਇੱਧਰ ਆਪਾਂ ਫਿਰ ਚੱਲ ਪਏ ਮੈਂ ਅਤੇ ਮੰਮਾ ਬਤਾਊਂ ਤੋੜਨ। ਮੰਮਾ ਕਹਿੰਦੇ ਅੱਜ ਬਤਾਊਂ ਕਿੰਨੇ ਲੱਗੇ ਤੋੜ ਲਿਆਈਏ, ਇਹ ਵੀ ਬਣ ਜਾਣਗੇ ਕਿਸੇ ਨਾ ਟਾਈਮ ਨਾ ਕਿਸੇ 'ਤੇ। ਇਹ ਵੀ ਚਿੱਟੇ ਬਤਾਊਂ ਸੀ ਕਾਫੀ ਦਿਨ, ਮੈਂ ਕਿਹਾ ਦੋ ਤਿੰਨ ਹੀ, ਅਤੇ ਮੰਮਾ ਕਹਿੰਦੇ ਨਹੀਂ ਦੋ ਤਿੰਨ ਨਹੀਂ ਹੈਗੇ, ਤੈਨੂੰ ਮੈਂ ਗਿਣ ਕੇ ਦੱਸਣੇ ਕਿ ਕਿੰਨੇ ਬਤਾਊਂ। ਘੱਟੋ ਘੱਟ ਦਸ ਬਾਰਾਂ ਬਤਾਊਂ ਨਿਕਲ ਆਏ ਸੀ। ਅੰਦਰ ਮੰਮਾ ਕਹਿੰਦੇ ਬਤਾਊਂ ਤੋੜ ਲਏ, ਇੱਕ ਤੋੜਿਆ, ਕਹਿੰਦੇ ਗਿਣੀ ਜਾਈ ਬਸ ਤੂੰ, ਮੈਂ ਤੋੜੀ ਜਾਊਂ। ਹੱਸਦੇ ਪਏ ਸੀ। ਮੈਂ ਕਿਹਾ ਚਲੋ ਤੋੜੋ, ਮੈਂ ਮੈਨੂੰ ਤਾਂ ਤਿੰਨ ਦਿਖੇ, ਮੈਂ ਤਿੰਨ ਹੀ ਕਹਿਣੇ ਸੀ। ਕਹਿੰਦੇ ਫਿਰ ਤੂੰ ਧਿਆਨ ਨਾਲ ਨਹੀਂ ਦੇਖੇ ਹੋਣੇ। ਇੱਧਰ ਸਾਡੇ ਨਾਲ ਹੀ ਚੀਕੂ ਦਾ ਬੂਟਾ ਅਤੇ ਐਰਕਾ ਸਾਡੇ ਉੱਪਰ ਸਬਜ਼ੀਆਂ ਤਾਂ ਇੰਨੀਆਂ ਹੋਈਆਂ ਨਹੀਂ ਹੈਗੀਆਂ, ਸਿਰਫ ਆ ਬਤਾਊਂ ਆ ਕੇ ਬਾਹਰ ਲੱਗੇ ਤਾਂ ਹੋ ਗਏ, ਸ਼ਾਇਦ ਉੱਪਰ ਗਰਮੀ ਬਹੁਤ ਪੈ ਰਹੀ ਹੈ ਕਿ ਧੁੱਪ ਸ਼ੈੱਡ ਦਾ ਵੀ ਸੇਕ ਪੈਂਦਾ, ਗਰਮੀ ਟੀਨਾਂ ਦਾ। ਇੱਦਾਂ ਸਾਡੇ ਮੰਮਾ ਤੋੜਦੇ ਪਏ ਬਤਾਊਂ ਅਤੇ ਮੈਨੂੰ ਕਹਿੰਦੇ ਤੂੰ ਕਾਊਂਟ ਕਰੀ ਜਾ, ਦੁਬਾਰਾ ਗਿਣਤੀ ਕਰੀ ਜਾ ਵੀ ਕਿੰਨੇ ਆ। ਮੈਂ ਕਾਫੀ ਦਿਨਾਂ ਤੋਂ ਮੇਰਾ ਵੀਡੀਓ ਬਣਾ ਵੀਡੀਓ ਬਣਾ ਕੇ ਬਹੁਤ ਰੱਖੀਆਂ ਹੋਈਆਂ, ਬਟ ਟਾਈਮ ਨਹੀਂ ਲੱਗਦਾ ਐਡਿਟ ਕਰਨ ਦਾ। ਅੱਜ ਮੇਰਾ ਟਾਈਮ ਲੱਗਾ, ਮੈਂ ਕਿਹਾ ਚੱਲ ਇੱਕ ਅੱਧੀ ਵੀਡੀਓ ਪਾ ਦਈਏ। ਅਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਇਹ ਸਾਡਾ ਉਹ ਲੱਗਾ ਸ਼ਹਿਤੂਤ ਨਹੀਂ ਹੁੰਦਾ ਜਿਹਨੂੰ ਗੋਲਾ ਲੱਗਦੇ, ਉਹ ਬੂਟਾ ਆਪੇ ਪਤਾ ਨਹੀਂ ਕਿੱਦਾਂ ਉੱਗ ਗਿਆ, ਅਸੀਂ ਤਾਂ ਕਦੀ ਖਾਧੀਆਂ ਨਹੀਂ। ਅਤੇ ਇੱਧਰ ਅਨੰਤ ਜੀ ਵੀ ਉੱਠ ਕੇ ਆ ਗਿਆ ਦੁਬਾਰੇ ਤੋਂ, ਫੇਰ ਕਹਿੰਦਾ ਕਿ ਤੁਸੀਂ ਕੀ ਕਰਦੇ ਬਾਹਰ, ਮੈਨੂੰ ਨਹੀਂ ਦੱਸਿਆ। ਅਤੇ ਇੱਧਰ ਆਪਾਂ ਲੱਗੇ ਹੋਏ ਤੋੜਨ, ਬਤਾਊਂ ਤੋੜ ਲਏ। ਇੱਧਰ ਮੰਮਾ ਮੈਂ ਮੰਮਾ ਕਹਿੰਦੇ ਇੱਥੇ ਅੰਬ ਦਾ ਬੂਟਾ, ਇਹ ਦਰਸ਼ ਨਹੀਂ ਟਿਕਦਾ ਸਾਰਾ ਦਿਨ, ਕਹਿੰਦਾ ਮੈਨੂੰ ਬਾਹਰ ਬਾਹਰ ਨੂੰ ਆਦਤ ਬਣ ਗਈ ਬਾਹਰ ਰਹਿਣ ਦੀ। ਮੈਂ ਆਪਣੀ ਸਫਾਈਆਂ ਕਰ ਲਈਆਂ ਸੀ, ਮੈਂ ਚਲੋ ਹੁਣ ਦਿਖਾ ਦਿੰਦੇ ਕਿ ਆਪਾਂ ਸਫਾਈਆਂ ਸਾਰੇ ਕਰਕੇ ਐਨ ਫਰੀ ਹੋ ਗਏ, ਸਾਰੇ ਕਮਰੇ ਰੈਡੀ। ਅਨੰਤ ਆਪਣਾ ਪਲੇਅ ਕਰੀ ਜਾਂਦਾ, ਸਿਰ ਧੋਤਾ ਸੀ, ਫਰੀ ਹੋ ਕੇ ਬਹਿ ਗਏ ਆਪਾਂ। ਅਤੇ ਦੁਪਹਿਰੇ ਆਪਾਂ ਬਣਾਵਾਂਗੇ ਰਾਜਮਾਂਹ ਚੌਲ। ਮੈਂ ਕਿਹਾ ਬਣਾਉਂਦੇ ਹਾਂ, ਦਿਲ ਕਰਦਾ ਪਿਆ ਸੀ, ਕਿੰਨੇ ਦਿਨ ਹੋ ਗਏ ਬਣਾਏ ਨਹੀਂ। ਇਹ ਮੰਮਾ ਦਾ ਬੈੱਡਰੂਮ ਇੱਧਰ ਹੈਗਾ, ਅਨੰਤ ਲਿਵਿੰਗ ਰੂਮ 'ਚ ਟੀ ਵੀ ਦੇਖਦਾ ਪਿਆ। ਅਤੇ ਇੱਧਰ ਸਾਡੀ ਕਿਚਨ ਵੀ ਐਨ ਸਾਫ਼ ਹੋ ਗਈ। ਅਤੇ ਇੱਧਰ ਮੈਂ ਰਾਜਮਾਂਹ ਰੱਖੇ ਹੋਏ ਆ, ਚੌਲ ਰੱਖੇ ਹੋਏ ਆ। ਨਹੀਂ ਸਰ ਚੌਲ ਨਹੀਂ ਅਜੇ ਰੱਖੇ, ਰਾਜਮਾਂਹ ਰੱਖ ਦਿੱਤੇ, ਚੌਲ ਠਹਿਰ ਕੇ ਰੱਖਾਂਗੇ। ਮੰਮਾ ਨੇ ਭਾਂਡੇ ਭੁੰਡੇ ਮੰਮਾ ਕਰ ਲੈਂਦੇ, ਸਫਾਈ ਸਫੂਈ ਦਾ ਸਾਰੇ ਮੈਂ ਕੰਮ ਖਤਮ ਕਰ ਦਿੰਦੀ ਹੁੰਦੀ। ਇਸ ਸਵੇਰ ਦਾ ਵਲੋਗ ਵਿੱਚ ਮੈਂ ਐਡਿਟ ਕਰ ਦਿੱਤਾ, ਮੇਰੇ ਕੋਲ ਟਾਈਮ ਨਹੀਂ ਲੱਗਾ। ਅਤੇ ਇੱਧਰ ਅਨੰਤ ਸਾਹਿਬ ਜੀ ਟੀ ਵੀ ਦੇਖ ਰਹੇ ਆ। ਸਾਡੇ ਕੱਪੜੇ ਧੋਤੇ ਸੀ, ਕਾਫੀ ਹੀ ਕੱਪੜੇ। ਉੱਧਰ ਮੰਮੀ ਨੂੰ ਘੁਮਾਉਂਦੇ ਪਏ, ਦਰਸ਼ਨ ਨੂੰ ਕਹਿੰਦਾ ਸੀ ਮੈਂ ਬਾਹਰ ਜਾਣਾ, ਅਤੇ ਮੈਂ ਥੋੜ੍ਹਾ ਨਾ ਕੰਮ ਪਿੱਛੇ ਕੱਪੜਿਆਂ ਨੂੰ ਸਾਬਣ ਲਾਉਣ ਵਾਲਾ, ਜਿੱਦਾਂ ਅਨੰਤ ਦੀ ਯੂਨੀਫਾਰਮ ਵਗੈਰਾ ਹੁੰਦੀ ਉਹ ਸਾਬਣ ਲਾਉਣ ਲੱਗ ਪਈ ਸੀ। ਅਤੇ ਡੈਡੀ ਦੇ ਪਿੱਛੇ ਪੈਂਦਾ ਸੀ ਕਿ ਮੈਨੂੰ ਲੈ ਕੇ ਚਲੋ ਨਾਲ, ਇਹ ਵੀ ਨਹੀਂ ਟਿਕਦਾ। ਕਹਿੰਦੇ ਟਿੱਡੀਆਂ ਮੱਕੇ ਨੂੰ ਜਾਂਦੀਆਂ, ਉਹ ਹਿਸਾਬ ਇਹਦਾ, ਜਿੰਨਾ ਨਿੱਕਾ ਇੰਨਾ ਤਿੱਖਾ ਹੈ। ਇੱਧਰ ਮੈਂ ਬਣਾਉਣ ਲੱਗੀ ਹਾਂ ਰਾਜਮਾਂਹ, ਹੁਣ ਤੜਕਾ ਲਾਉਣ ਲੱਗੀ। ਮੈਂ ਕਿਹਾ ਚੱਲ ਇਹ ਵੀ ਲਾ ਲਾ ਨਾਲ ਦੀ ਨਾਲ, ਫਿਰ ਇੱਕ ਵਾਰੀ ਬਹਿ ਜਾਓ, ਫਿਰ ਦਿਲ ਨਹੀਂ ਕਰਦਾ ਕੰਮ ਕਰਨ ਨੂੰ। ਇਹ ਆਪਾਂ ਲਿਆਂਦਾ ਬਿਜਲੀ ਦੀ ਬਚਤ ਕਰਨ ਵਾਸਤੇ ਚੋਪਰ। ਮੈਂ ਇਹ 'ਚ ਹੁਣ ਚੋਪਰ ਕਰਦੀ, ਬੜੇ ਵਧੀਆ ਐਨ ਪਿਆਜ਼ ਨਾ ਬਰੀਕ ਹੋ ਹੁੰਦੇ, ਜਿੱਦਾਂ ਆਪਾਂ ਚਟਨੀ ਕੁੱਟੀ ਹੁੰਦੀ ਹੱਥ ਨਾਲ ਕੁੰਡੀ ਡੰਡੇ 'ਚ, ਇੱਦਾਂ ਦੇ ਪਿਆਜ਼ ਬਣ ਜਾਂਦੇ ਨੇ, ਬਹੁਤ ਵਧੀਆ ਚੱਲਦਾ। ਹੁਣ ਮੈਂ ਅਦਰਕ ਅਤੇ ਪਹਿਲਾਂ ਮਿਰਚਾਂ ਰਗੜਦੀ ਪਈ ਹਾਂ, ਫਿਰ ਮੈਂ ਪਿਆਜ਼ ਰਗੜਾਂਗੀ। ਬਹੁਤ ਵਧੀਆ ਐਨ ਬਣ ਜਾਂਦਾ, ਨਿੱਕੇ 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 ਬਿਲਕੁਲ, ਆਪਾਂ ਹੱਥ ਨਾਲ ਵੀ ਨਹੀਂ ਇਹੋ ਜਿਹੇ ਕੱਟ ਸਕਦੇ ਜਿੰਨੀ ਵਧੀਆ ਇਹ ਕਟਿੰਗ ਕਰ ਦਿੰਦਾ, ਬਿਲਕੁਲ ਚੋਪ ਕਰ ਦਿੰਦਾ।
ਮਿਰਚਾਂ ਸੀ, ਇਹ ਮਿਰਚਾਂ ਮੈਂ ਨਾ ਭੁਲੇਖੇ ਨਾਲ ਮੇਰੇ ਮੂੰਹ ਲੱਗ ਗਿਆ ਹੱਥ। ਇੰਨਾ ਸ਼ੁਕਰ ਕਿ ਅੱਖ ਤੋਂ ਉਰੇ ਥੋੜ੍ਹਾ ਸੀ ਬਚਾਅ, ਨਹੀਂ ਤਾਂ ਮੇਰੇ ਇੰਨਾ ਕਾਫੀ ਟਾਈਮ ਸਾੜ ਪੈਂਦਾ। ਫਿਰ ਮੈਂ ਮੂੰਹ ਵੀ ਦੋ ਤਿੰਨ ਵਾਰ ਧੋਤਾ, ਤੇਲ ਵਗੈਰਾ ਲਾਇਆ, ਫਿਰ ਜਾ ਕੇ ਫਰਕ ਪਿਆ। ਭੁਲੇਖੇ ਨਾਲ ਅੱਖਾਂ ਨੂੰ ਲੱਗ ਗਿਆ, ਪਸੀਨਾ ਪੂੰਝਦੀ ਪਈ ਸੀ। ਅਤੇ ਇੱਦਾਂ ਸਾਡੇ ਪਿਆਜ਼ ਹੁੰਦੇ ਪਏ ਨੇ, ਪਿਆਜ਼ ਵੀ ਐਨ ਦੇਖੋ ਬਰੀਕ ਹੋ ਗਏ ਨੇ ਬਿਲਕੁਲ। ਇੱਦਾਂ ਇਹਨੂੰ ਹੱਥ ਲਗਾਉਂਦੀ ਪਈ ਸੀ ਅਤੇ ਬਾਅਦ 'ਚ ਇਹੀ ਮਿਰਚਾਂ ਨੂੰ ਲਾ ਲਿਆ ਸੀ, ਯਾਦ ਨਹੀਂ ਰਿਹਾ। ਤੜਕਾ ਸਾਡਾ ਤਿਆਰ, ਇੱਕ ਵਾਰੀ ਪਿਆਜ਼ ਹੋਰ ਚੋਪ ਕਰਕੇ ਪਾਉਣੇ ਆ, ਫਿਰ ਬਸ ਫਿਨਿਸ਼ ਕੰਮ। ਇੱਧਰ ਆਪਾਂ ਪਾ ਦਿੱਤੀ ਦੇਗੀ ਮਿਰਚ ਸਭ ਤੋਂ ਪਹਿਲਾਂ, ਵੀ ਰੰਗ ਵਾਸਤੇ ਜ਼ਰੂਰੀ ਹੈ। ਫਿਰ ਆਪਾਂ ਗਰਮ ਮਸਾਲਾ ਪਾਇਆ, ਨਮਕ ਮੰਮਾ ਨੇ ਆਲਰੇਡੀ ਰਾਜਮਾਂਹ 'ਚ ਪਾ ਛੱਡਿਆ ਸੀ। ਅਤੇ ਇੱਧਰ ਆਪਾਂ ਗਰਮ ਮਸਾਲਾ ਵਗੈਰਾ ਪਾ ਕੇ, ਹਲਦੀ ਪਾ ਕੇ, ਸਾਰਾ ਕੁਛ ਕਰਕੇ ਤੜਕਾ ਐਨ ਭੁੱਜਣੇ ਰੱਖ ਦਿੱਤਾ। ਸਾਡੇ ਬਣਦਾ ਜਾਊਗਾ ਤੜਕਾ ਅਤੇ ਆਪਾਂ ਓਨਾ ਟਾਈਮ ਹੋਰ ਕੋਈ ਕੰਮ ਕਰ ਲਾਂਗੇ। ਤੜਕਾ ਰੱਖ ਦਿੱਤਾ ਆਪਾਂ ਘੱਟ ਗੈਸ 'ਤੇ, ਚੌਲ ਵੀ ਮੈਂ ਨਾਲ ਦੀ ਨਾਲ ਰੱਖ ਦਿੱਤੇ। ਇੱਧਰ ਟਮਾਟਰ ਵੀ ਮੈਂ ਕਿਹਾ ਚਲੋ ਗ੍ਰਾਇੰਡ ਕਰ ਦਿੰਦੇ ਹਾਂ ਅਤੇ ਕੰਮ ਖਤਮ ਹੋ ਜਾਏਗਾ। ਗ੍ਰਾਇੰਡ ਕਰਕੇ ਟਮਾਟਰ ਵੀ ਪਾ ਦਿੱਤੇ ਇਹਨਾਂ ਨੂੰ। ਬਸ ਹੁਣ ਤੜਕਾ ਸਲੋ ਗੈਸ 'ਤੇ, ਜਿੰਨੀ ਮੀਡੀਅਮ ਗੈਸ ਹੋਏਗੀ ਨਾ ਭੁੱਜੇਗਾ, ਓਨਾ ਤੜਕਾ ਵਧੀਆ ਬਣੇਗਾ। ਚਲੋ ਜੀ, ਇੱਕ ਹੋਰ ਹੈ ਕਿ ਤੁਸੀਂ ਮੇਰੀ ਵੀਡੀਓ ਤੇ ਦੇਖਦੇ ਜ਼ਰੂਰ ਹੋ, ਪਰ ਮੈਨੂੰ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਮੇਰਾ ਚੈਨਲ ਨਾ ਵਿਊਜ਼ ਬਹੁਤ ਘੱਟ ਰਹੇ ਆ, ਪਲੀਜ਼ ਮੈਨੂੰ ਸਪੋਰਟ ਦੀ ਲੋੜ ਹੈ, ਸਪੋਰਟ ਜ਼ਰੂਰ ਕਰਿਓ। ਫੁੱਲ ਵੀਡੀਓ ਵੇਖਿਓ, ਸਕਿੱਪ ਨਾ ਕਰਿਓ। ਇੱਧਰ ਫਿਰ ਬਾਰਿਸ਼ ਬਾਰਿਸ਼, ਫਿਰ ਮੈਂ ਬਾਹਰ ਬਾਰਿਸ਼ ਵੇਖਣ ਆ ਗਈ। ਫਿਰ ਬਾਰਿਸ਼ ਹਟੀ ਹਟ ਹੀ ਨਹੀਂ ਸੀ ਰਹੀ ਇੰਨੀ ਕਿ ਬਾਰਾਂ ਇੱਕ ਦਾ ਟਾਈਮ ਸੀ, ਫਿਰ ਵੀ ਨਹੀਂ ਹਟਦੀ ਪਈ ਸੀ। ਮੈਂ ਕਿਹਾ ਚਲੋ ਇਹ ਵੀ ਰੱਬ ਦੇ ਰੰਗ ਆ, ਕੀ ਕਰ ਸਕਦੇ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਅਤੇ ਇੱਕ ਆਪਾਂ ਇਹ ਕਰ ਲੈਣੇ ਗਲਤੀ ਕਿ ਆਪਾਂ ਨੂੰ ਨਾ ਜਿਹੜੇ ਹੁੰਦੇ ਨਾ, ਆਪਾਂ ਨੂੰ ਜਿਹੜਾ ਪਾਣੀ ਸੇਵ ਕਰਨਾ ਚਾਹੀਦਾ। ਕਈ ਲੋਕ ਗੱਡੀਆਂ ਧੋਂਦੇ, ਆਪਾਂ ਘੱਟੋ ਘੱਟ ਦੋ ਢਾਈ ਮਹੀਨੇ ਹੋ ਗਏ ਗੱਡੀ ਨਹੀਂ ਧੋਂਦੇ, ਨਾ ਹੀ ਵਿਹੜਾ ਧੋਂਦੇ। ਕਿੱਦਾਂ ਝਾੜੂ ਪੋਚਾ ਲਾ ਕੇ ਕੰਮ ਸਾਰ ਲਈਦਾ ਵੀ ਨਹੀਂ ਖਿਲਾਰਾ ਨਹੀਂ ਵਧਣਾ ਚਾਹੀਦਾ। ਹੁਣ ਇਹ ਪਾ ਮੀਂਹ ਹਟੇਗਾ ਤਾਂ ਇਹਨੂੰ ਆਪਾਂ ਵਾਈਪਰ ਲਾ ਕੇ ਪੋਚਾ ਲਗਾ ਦਾਂਗੇ ਕਿ ਸੁੱਕ ਜਾਏਗਾ ਸਾਰਾ ਕੁਛ। ਇੱਧਰ ਅਨੰਤ ਫੇਰ ਕੱਪੜੇ ਗਿੱਲੇ ਇੱਕ ਵਾਰੀ ਤੋਂ ਕਰਕੇ ਆ ਗਿਆ, ਫਿਰ ਦੁਬਾਰੇ ਕਹਿੰਦਾ ਮੰਮਾ ਮੀਂਹ। ਮੈਂ ਕਿਹਾ ਨਾ ਜਾ, ਬਾਰ ਬਾਰ ਗਿੱਲਾ ਨਾ ਹੋ, ਪਰ ਨਿਆਣੇ ਨਹੀਂ ਟਲਦੇ ਹੈਗੇ, ਬਹੁਤ ਤੰਗ ਕਰਦੇ। ਇੱਧਰ ਅਸੀਂ ਬਣਾ ਲਏ ਨੇ ਚੌਲ ਵੀ ਬਣ ਗਏ, ਨਾਲ ਨਾਲ ਆਪਾਂ ਮੀਂਹ ਵੇਖਣ ਲੱਗ ਪਏ, ਚੌਲ ਬਣ ਗਏ। ਅੰਦਰ ਆ ਗਈ ਕਿਚਨ 'ਚ, ਆਪਾਂ ਚੌਲ ਬਣਾ ਕੇ ਰੱਖਤੇ ਅਤੇ ਇੱਧਰ ਅਸੀਂ ਖਾਣ ਲੱਗੇ ਹਾਂ ਚਾਵਲ, ਰਾਜਮਾਂਹ ਚਾਵਲ। ਆ ਜਾਓ ਜੀ ਜਿੰਨੇ ਜਿੰਨੇ ਖਾਣੇ ਆ। ਫਿਰ ਅਨੰਤ ਸ਼ਾਮਾਂ ਦਾ ਚਾਰ ਕੁ ਟਾਈਮ ਸੀ, ਕਹਿੰਦਾ ਸੀ ਕਿ ਮੈਂ ਜੂਸ ਪੀਣਾ ਦਾ, ਬੱਚੇ ਜਿੱਦ ਕਰ ਲੈਂਦੇ। ਫਿਰ ਵੀ ਮੀਂਹ ਤਾਂ ਹਟ ਨਹੀਂ ਰਿਹਾ ਸੀ। ਫਿਰ ਕਹਿੰਦੇ ਡੈਡੀ ਕਹਿੰਦੇ ਜਾਓ ਨਾਲੇ ਫਰੂਟਸ ਲੈ ਆਵੋ, ਨਾਲੇ ਜੂਸ ਪੀਓ, ਇਹਨੂੰ ਜੂਸ ਪਿਲਾ ਲਿਓ। ਗਏ, ਪਰ ਮੀਂਹ ਇੰਨਾ ਤੇਜ਼ ਸੀ ਨਾ। ਇੱਕ ਆਹ ਬਹੁਤ ਖੁਸ਼ ਹੁੰਦਾ ਦਰਸ਼ਵੀਰ ਗੱਡੀ 'ਚ ਬਹਿ ਕੇ, ਆਖੋ ਕਿੰਨਾ ਪਾਣੀ ਰੁਕਿਆ ਹੋਇਆ। ਹੁਣ ਘੱਟ ਹੈ ਮੀਂਹ ਥੋੜ੍ਹਾ, ਨਹੀਂ ਮੀਂਹ ਬਹੁਤ ਤੇਜ਼ ਸੀ ਪਹਿਲੇ। ਅੱਗੇ ਜਾ ਕੇ ਤੁਹਾਨੂੰ ਮਾਰਕੀਟ 'ਚ ਵੀ ਦਿਖਾਉਂਦੀ, ਸਾਡੀ ਜਿਹੜੀ ਮੇਨ ਮਾਰਕੀਟ ਕਲੋਨੀ ਦੀ। ਦੇਖੋ ਪਾਣੀ ਕਿੰਨਾ ਬਿਲਕੁਲ ਐਨ, ਗੱਡੀਆਂ ਵੇਖੋ ਤੁਸੀਂ ਆਪ ਵੇਖ ਸਕਦੇ ਹੋ, ਬਾਈਕ ਵਾਲੇ ਵਿਚਾਰੇ ਕਿੰਨੇ ਔਖੇ ਹੋ ਕੇ ਆ ਰਹੇ। ਤੁਸੀਂ ਘਰੇ ਬਹਿ ਜਾਓ, ਹਾਂ ਅਸੀਂ ਵੀ ਨਹੀਂ ਬਹਿ ਸਕਦੇ, ਲੋਕਾਂ ਨੂੰ ਕੀ ਕਹਿਣਾ। ਇੱਧਰ ਸਾਡੇ ਮੀਂਹ ਮੀਂਹ ਮਾਰਕੀਟ ਵਿੱਚ ਬਹੁਤ ਪੈ ਰਿਹਾ। ਵੇਖੋ ਸਾਈਕਲ ਵਾਲਾ ਵਿਚਾਰਾ ਕਿੱਦਾਂ ਜਾ ਰਿਹਾ।
ਵੇਖੋ ਰੱਬ ਦੇ ਰੰਗ। ਸਾਡੇ ਘਰ ਲਾਗੇ ਨਹੀਂ ਇੰਨਾ ਪਾਣੀ ਖਲੋਂਦਾ, ਮਾਰਕੀਟ 'ਚ ਪਤਾ ਨਹੀਂ ਕਿ ਸੀਵਰੇਜ ਦੀ ਪ੍ਰੋਬਲਮ ਕੀ ਆ, ਸ਼ੋਪਸ ਲਾਗੇ ਇੱਥੇ ਪਾਣੀ ਬਹੁਤ ਖਲੋਂਦਾ ਹੁੰਦਾ ਹਮੇਸ਼ਾ ਹਰ ਵਾਰੀ ਮੀਂਹ ਦਾ। ਹੁਣ ਵੀ ਬਹੁਤ ਮੀਂਹ ਪੈਂਦਾ ਪਿਆ ਇਸ ਵਾਰੀ, ਅੱਜ ਫੇਰ ਪੈਣ ਡੇ। ਕੱਲ੍ਹ ਦਾ ਵਲੋਗ ਆ, ਅੱਜ ਵੀ ਇੰਨਾ ਪਾਣੀ ਜਲ ਥਲ ਹੋਈ ਪਿਆ, ਸਵੇਰ ਦੇ ਸੱਤ ਵਜੇ ਦਾ ਮੀਂਹ ਪੈਂਦਾ ਪਿਆ। ਅਤੇ ਇੱਧਰ ਹੁਣ ਅਸੀਂ ਜਾਂਦੇ ਪਏ ਸੀ ਜੂਸ ਪੀਣ। ਦਰਸ਼ ਬਹੁਤ ਐਕਸਾਈਟਡ ਆ ਕਿ ਮੈਂ ਬਾਹਰ ਘੁੰਮ ਰਿਹਾ ਗੱਡੀ 'ਚ। ਬਾਹਰ ਘੁੰਮ ਕੇ ਨਿਆਣੇ ਬਹੁਤ ਖੁਸ਼ ਅੱਜ ਕੱਲ੍ਹ। ਹੁਣ ਹੁੰਦਾ ਗਰਮੀ ਨਹੀਂ ਨਿਕਲ ਹੁੰਦਾ, ਦਿਲ ਨਹੀਂ ਕਰਦਾ ਬਾਹਰ ਨਿਕਲਣ ਨੂੰ। ਵੇਖੋ, ਦਿਨੇ ਹਨੇਰਾ ਹੋਇਆ ਪਿਆ ਸਾਡੇ ਤੇ, ਬਾਰਿਸ਼ ਇੰਨੀ ਤੇਜ਼ ਹੈ ਨਾ। ਸਵੇਰੇ ਦੁੱਧ ਲੈਣ ਵੀ ਗਏ ਸੀ ਅੱਜ ਅਸੀਂ, ਮਤਲਬ ਸਾਡੇ ਘਰ ਲਾਗੇ ਕੁਛ ਨਹੀਂ ਸੀ ਬਾਹਰ, ਜਿੱਥੇ ਉਹ ਆਂਟੀ ਪਿੰਡ ਦੁੱਧ ਲੈਣ ਗਏ ਕਿਸੇ ਦੇ, ਉੱਥੇ ਇੰਨੀ ਬਾਰਿਸ਼ ਤੇਜ਼ ਕਿ ਮੈਂ ਪੂਰੀ ਗਿੱਲੀ ਹੋ ਕੇ ਆਈ। ਫਿਰ ਮੈਂ ਆ ਕੇ ਕੱਪੜੇ ਚੇਂਜ ਕਰਨੇ ਪਏ, ਨਹਾ ਕੇ ਫਿਰ ਦੁਬਾਰੇ ਕੱਪੜੇ ਚੇਂਜ ਕੀਤੇ। ਇੱਧਰ ਅਸੀਂ ਜਾ ਰਹੇ ਹਾਂ ਜੂਸ ਪੀਣ। ਲੋਕਾਂ ਨੇ ਦਿਨੇ ਲਾਈਟਾਂ ਜਗਾਈਆਂ, ਵਿਚਾਰਿਆਂ ਨੂੰ ਹਨੇਰਾ ਹੋਈ ਜਾਂਦਾ ਪਿਆ ਇਸ ਵੇਲੇ ਵੀ। ਚਲੋ ਜੀ, ਕੀ ਕਰ ਸਕਦੇ, ਰੱਬ ਨੂੰ ਆਪਾਂ ਦੋਸ਼ ਵੀ ਨਹੀਂ ਦਿੰਦੇ ਕਿ ਉਹਦੀ। ਚਲੋ ਮੀਂਹ ਪਏਗਾ ਵਧੀਆ, ਝੋਨੇ ਵਾਸਤੇ ਵਧੀਆ ਕਿ ਬਾਰਿਸ਼ ਪੈਣੀ ਜ਼ਰੂਰੀ ਹੈ ਕਿ ਝੋਨੇ ਵੀ ਖਰਾਬ ਨਾ ਹੋਣ, ਸੁੱਕ ਉਹਨਾਂ ਨੂੰ ਪਾਣੀ ਦੀ ਜ਼ਰੂਰਤ ਜ਼ਿਆਦਾ ਹੈ। ਅਤੇ ਫਿਰ ਇਸ ਕਰਕੇ ਚਲੋ ਕਈਆਂ ਲਈ ਔਖਾ, ਕਈਆਂ ਲਈ ਸੌਖਾ, ਕਈ ਖੁਸ਼ ਨੇ, ਕਈ ਦੁਖੀ ਨੇ, ਕੀ ਕਰ ਸਕਦੇ। ਇਹਨਾਂ ਦੁਨੀਆ ਨੂੰ ਕਿਸੇ ਪਾਸੇ ਵੀ ਨਹੀਂ ਟਿਕਾਊ ਹੈਗਾ। ਇੱਧਰ ਅਸੀਂ ਆ ਗਏ ਵਾਪਸ ਜੂਸ ਪੀ ਕੇ ਅਤੇ ਨਾਲੇ ਫਰੂਟਸ ਲੈ ਕੇ। ਦਰਸ਼ ਵੀ ਖੇਡਦਾ ਪਿਆ ਸੀ ਨੀਚੇ ਬਹਿ ਕੇ ਅਤੇ ਮੈਂ ਵੀਡੀਓ ਬਣਾਉਂਦੀ ਪਈ ਅਤੇ ਤੰਗ ਬੜਾ ਕਰਦਾ, ਬਾਰ ਬਾਰ ਕੈਮਰਾ ਹਿੱਲੀ ਜਾਂਦਾ ਸੀ। ਇਹ ਪੰਗੇ ਮੇਰੇ ਨਾਲ ਲਈ ਜਾਂਦਾ ਸੀ ਕਿ ਮੰਮ ਮੈਨੂੰ ਇੱਧਰ ਕਦੀ ਘੁਮਾਓ, ਇੱਧਰ ਘੁਮਾਓ, ਟਿਕਦੇ ਨਹੀਂ ਨਿਆਣੇ। ਉਹ ਫਿਰ ਅਸੀਂ ਆ ਗਏ ਉਸੇ ਜਗ੍ਹਾ 'ਤੇ ਜਿੱਥੇ ਪਹਿਲਾਂ ਸੀ ਸਾਡੀ ਮਾਰਕੀਟ ਵਾਲੀ ਜਗ੍ਹਾ, ਬਾਰਿਸ਼ ਹੋਈ ਸੀ। ਇੱਥੇ ਵੀਡੀਓ ਸਾਡੀ ਛੋਟੀ ਜਿਹੀ ਆ, ਮੈਨੂੰ ਲੱਗਦਾ ਮੈਂ ਛੋਟੀ ਜਿਹੀ ਵੀਡੀਓ ਬਣਾਉਂਦੀ ਕਿ ਮੇਰਾ ਇੰਨਾ ਟਾਈਮ ਨਹੀਂ ਹੁੰਦਾ, ਐਡਿਟ ਕਰਨ ਦਾ ਟਾਈਮ ਨਹੀਂ ਲੱਗਦਾ ਛੋਟੇ ਬੇਟੇ ਕਰਕੇ। ਇੱਥੇ ਆਪਾਂ ਕਰ ਦਿੰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਲਾਸਟ ਮੈਂ ਉਹ ਪਾ ਦਿੰਦੀ ਹਾਂ ਜਿਹੜੇ ਮੇਰੇ ਪੇਕੇ ਪਿੰਡ ਦੇ ਪੂੜੇ ਬਣਾਏ ਸੀ ਭਾਬੀ ਨੇ, ਮੈਂ ਉਹ ਵੀ ਵਿੱਚ ਵੀਡੀਓ ਐਡ ਕਰਾਂਗੀ। ਬਣੇ ਰਹੋ ਜੀ ਵੀਡੀਓ ਨਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੁੰਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਪੂਰੀ ਸਕਿੱਪ ਨਾ ਕਰਿਆ ਕਰੋ, ਕਿਉਂਕਿ ਮੇਰਾ ਅੱਗੇ ਚੈਨਲ ਡੀਮੋਨੋਟਾਈਜ਼ ਹੋ ਚੁੱਕਾ, ਮੈਨੂੰ ਨਹੀਂ ਪਤਾ ਕਿਸ ਗਲਤੀ ਕਾਰਨ ਹੋਇਆ। ਪਲੀਜ਼ ਵੀਡੀਓ ਆਪਾਂ ਦੂਜੀ ਐਡ ਕਰਦੇ। ਇਹ ਹੈਗੇ ਜੀ ਪਿੰਡਾਂ ਦੇ ਪੂੜੇ, ਮਾਲ ਪੂੜੇ ਮੇਰੀ ਭਾਬੀ ਨੇ ਬਣਾਏ। ਇਹਨਾਂ ਨੇ ਕੜਾਹੀ ਰੱਖੀ ਦੂਜੀ ਚੁੱਲ੍ਹੇ 'ਤੇ ਬਣਾਉਂਦੇ। ਤੁਹਾਨੂੰ ਪਤਾ ਪਿੰਡਾਂ ਵਾਲਿਆਂ ਦਾ ਕੰਮ ਹੁੰਦਾ ਖੁੱਲ੍ਹਾ ਖਾਣਾ ਪੀਣਾ। ਆਪਾਂ ਸ਼ਹਿਰਾਂ 'ਚ ਚੱਲ ਕਢਾਈ ਦਾ ਖੁੱਲ੍ਹਾ ਹੀ ਹੁੰਦਾ, ਪਰ ਥੋੜ੍ਹਾ ਆਪਾਂ ਕਰ ਦਈਦਾ ਵੀ ਚਲੋ ਥੋੜ੍ਹਾ ਬਹੁਤਾ ਖਾ ਲਓ, ਸਾਰੇ ਥੋੜ੍ਹਾ ਬਹੁਤਾ ਖਾਂਦੇ ਆ ਪਿੰਡਾਂ ਵਿੱਚ। ਇੱਧਰ ਭਾਬੀ ਮੇਰੀ ਨੇ ਬਣਾਏ ਆ ਤੇਲ 'ਚ, ਜਿਹੜਾ ਤੇਲ ਦੂਜਾ ਹੁੰਦਾ ਓਲੀਵ ਓਇਲ, ਅਤੇ ਥੋੜ੍ਹਾ ਕਹਿੰਦੇ ਸੇਕ ਵੱਧ ਘੱਟ ਦਾ ਹੁੰਦਾ, ਫਿਰ ਜੁੜਨ ਲੱਗ ਪੈਂਦੇ ਨੇ। ਇਹ ਮੇਰੀ ਭਾਬੀ ਬਣਾ ਰਹੇ ਨੇ ਪੂੜੇ। ਫਿਰ ਅਸੀਂ ਉੱਥੇ ਖਾਧੇ, ਆਪਾਂ ਨਾਲ ਵੀ ਲੈ ਕੇ ਆ ਗਏ ਸੀ, ਬਹੁਤ ਟੇਸਟੀ ਬਣੇ ਸੀ। ਅਤੇ ਫਿਰ ਅਸੀਂ ਬਣਾ ਲਏ, ਕਿ ਚਲੋ ਆਪਾਂ ਵੀ ਬਣਾ ਕੇ ਟਰਾਈ ਕਰਨੇ। ਕਹਿੰਦੇ ਕੋਸ਼ਿਸ਼ ਕਰਨੀ ਚਾਹੀਦੀ ਹੈ।
ਕੋਸ਼ਿਸ਼ ਕਰਨ ਵਾਲੇ ਦੀ ਕਦੀ ਹਾਰ ਨਹੀਂ ਹੁੰਦੀ। ਆਪਾਂ ਇੱਥੇ ਬਣਾਏ ਮੇਰੀ ਭਾਬੀ ਨੇ ਪੂੜੇ ਅਤੇ ਆਪਾਂ ਖਾਧੇ, ਬਹੁਤ ਇੰਜੋਏ ਕੀਤਾ ਉੱਥੇ ਬੱਚਿਆਂ ਨੇ ਵੀ। ਗਏ ਸੀ, ਗਰਮੀ ਬਹੁਤ ਸੀ ਪਰ ਚਲੋ ਵਧੀਆ ਹੋ ਗਿਆ ਟਾਈਮ, ਬੱਚਿਆਂ ਨਾਲ ਘੁੰਮਣਾ ਫਿਰਨਾ ਵਧੀਆ ਲੱਗਦਾ। ਦੀਦੀ ਆਏ ਸੀ ਇਹਦੇ ਭੂਈ ਨਾਲ ਤੇ ਉਹਨਾਂ ਨਾਲ ਗਏ ਅਸੀਂ ਘੁੰਮਣ ਲਈ। ਨਾਲ ਕਹਿੰਦੇ ਜਾਣਾ ਅਸੀਂ ਪੇਕੇ, ਪਹਿਲਾਂ ਹਰਮੀਤ ਦੇ ਨਾਨਕੇ ਵੀ ਗਏ ਸੀ, ਫਿਰ ਅਸੀਂ ਗਏ ਮੇਰੇ ਪੇਕੇ, ਪਹਿਲਾਂ ਮੰਮੀ ਦੇ ਪੇਕੇ, ਫਿਰ ਅਸੀਂ ਮੇਰੇ ਪੇਕੇ ਗਏ। ਅੰਦਰ ਭਾਬੀ ਬਣਾ ਰਹੇ ਪੂੜੇ, ਕਿ ਥੋੜ੍ਹੇ ਥੋੜ੍ਹੇ ਕਈ ਵਾਰੀ ਖਿੱਲਰ ਜਾਂਦੇ, ਕਿ ਤੁਹਾਨੂੰ ਪਤਾ ਵੇਸ ਆਪਣਾ ਆਟੇ ਦਾ ਪਤਲਾ ਸਖਤ ਜੋ ਵੀ ਹੁੰਦਾ ਹਿਸਾਬ ਹੁੰਦਾ, ਥੋੜ੍ਹੇ ਥੋੜ੍ਹੇ ਖਿੱਲਰ ਜਾਂਦੇ ਕਈ ਵਾਰੀ। ਇੱਕ ਇੱਕ ਸਾਰ ਤਾਂ ਬਣਦੇ ਨੇ, ਆਪਾਂ ਇੰਨੇ ਪਰਫੈਕਟ ਤਾਂ ਹੈ ਨਹੀਂ ਆਪਾਂ ਵੀ ਹਲਵਾਈ ਬਣ ਜਾਈਏ। ਚਲੋ ਸਵਾਦ ਹੀ ਕਰਨਾ, ਸ਼ਗਨ ਹੁੰਦਾ ਇੱਕ ਇਹ ਵੀ ਤੀਆਂ ਦੇ ਦਿਨਾਂ ਵਿੱਚ, ਸਾਵਣ ਦੇ ਮਹੀਨੇ ਵਿੱਚ। ਇਹ ਵੀਡੀਓ ਪੁਰਾਣੀ ਆ ਪਿਛਲੇ ਮਹੀਨੇ ਦੀ, ਪਰ ਮੈਂ ਹੁਣ ਐਡਿਟ ਕਰਕੇ ਵਿੱਚ ਪਾ ਰਹੀ ਹਾਂ। ਚਲੋ ਪਿੰਡ ਤੁਸੀਂ ਦੱਸੋ ਕਿਹੜੇ ਪੂੜੇ ਵਧੀਆ, ਪਿੰਡਾਂ ਵਾਲੀ ਵਧੀਆ ਲਾਈਫ ਕਿ ਸ਼ਹਿਰਾਂ ਵਾਲੀ ਲਾਈਫ ਵਧੀਆ? ਦੋਨੇ ਵਧੀਆ ਹੁੰਦੇ। ਤੁਸੀਂ ਦੱਸੋ ਕਮੈਂਟ ਕਰਕੇ ਵੀ ਕਿਹਨੂੰ ਵਧੀਆ ਲੱਗਾ ਇਹ ਵਾਲਾ। ਮੇਰੀ ਭਾਬੀ ਬਣਾ ਰਹੇ ਚੁੱਲ੍ਹੇ 'ਤੇ, ਕਹਿੰਦੇ ਮੈਨੂੰ ਵਿੱਚ ਨਾ ਵੀਡੀਓ 'ਚ ਲਈ, ਮੈਂ ਨਹੀਂ ਲਿਆ। ਇਹਦੇ ਬਣਦੇ ਪਏ ਨੇ ਪੂੜੇ। ਚਲੋ ਜੀ, ਓਕੇ ਜੀ, ਬਾਏ ਬਾਏ, thank you. ਅਤੇ ਆਪਾਂ ਕਰ ਦਿੰਦੇ ਵੀਡੀਓ the and ਫਿਰ ਤੋਂ, ਮੈਂ ਪਹਿਲਾਂ ਵੀ ਕਰ ਚੁੱਕੀ ਹਾਂ, ਫਿਰ ਦੁਬਾਰੇ ਐਂਡ ਕਰ ਦਿੰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਦੱਸਿਓ ਕੌਣ ਕੌਣ ਖਾਂਦਾ ਇੱਦਾਂ ਪੂੜੇ ਬਣਾ ਕੇ। ਬਾਏ ਬਾਏ ਜੀ।